ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਪੈਲੀ ਵਾਹੁੰਦੇ ਪਏ ਆ, ਜਿਹੜਾ ਆਪਣਾ ਇੱਧਰ ਝੋਨਾ ਮਰ ਗਿਆ ਸੀਗਾ ਨਾ ਪਾਰ, ਤੇ ਉਧਰ ਆਪਾਂ ਪੈਲੀ ਵਾਹੁੰਦੇ ਪਏ ਆ। ਤੇ ਪਾਣੀ ਤਾਂ ਮਹੀਨਾ ਹੋ ਗਿਆ ਉਤਰੇ ਨੂੰ, ਪਰ ਪੈਲੀ ਅਜੇ ਗਿੱਲੀ ਆ। ਤੇ ਪਰ ਨੋਪੀ ਬੜੀ ਜ਼ਿਆਦੀ ਆ ਨਾ ਇੱਥੇ, ਨੋਪੀ ਜ਼ਿਆਦੀ ਹੋਣ ਕਰਕੇ ਟਰੈਕਟਰ ਤੁਰਦਾ ਨਹੀਂ ਪਿਆ। ਉੱਥੇ ਵੀ ਅਜੇ ਪਰਲੇ ਬੰਨੇ ਨਾ, ਜਿੱਥੇ ਟਰੈਕਟਰ ਹੁਣ ਵਗਦਾ ਪਿਆ ਵਾ, ਉਧਰ ਅਜੇ ਫਿਰ ਵੀ ਫਰਕ ਆ। ਉਧਰ ਪਹਿਲੀ ਕਿੱਲੀ 'ਚ ਟਰੈਕਟਰ ਤੁਰਿਆ ਆਉਂਦਾ ਤੇ ਕਈ ਥਾਵਾਂ ਤੇ ਲਿਫਟ ਚੁੱਕਣੀ ਪੈਂਦੀ ਆ। ਨੋਪੀ ਜ਼ਿਆਦੀ ਹੋਣ ਕਰਕੇ ਟਰੈਕਟਰ ਤੁਰਦਾ ਨਹੀਂਗਾ। ਤੇ ਆ ਇੱਧਰ ਜਿੱਥੋਂ ਤੱਕ ਉਹ ਪਰਾਂ ਵਗੀ ਆ ਪੈਲੀ, ਇਹ ਉਹ ਥੋਕ ਤੱਕ, ਤੇ ਇਹ ਇੱਥੋਂ ਉਰਾਂ ਨੂੰ ਆ ਸਾਰੀ ਇੱਧਰ ਸਾਰੀ ਗਿੱਲੀ ਸੀ ਪੈਲੀ ਆਹ ਜਿਹੜੀ। ਤੇ ਜਦੋਂ ਆਪਾਂ ਤਵੀਆਂ ਖੋਲ੍ਹ ਕੇ ਲਿਆਂਦਾ ਗੇੜਾ, ਤੇ ਇੱਧਰ ਆਣ ਕੇ ਇੱਧਰ ਹੈਗਾ ਫਾੜ ਦਾ ਕੰਡਾ, ਤੇ ਇੱਧਰ ਸਿੱਲ ਜ਼ਿਆਦੀ ਆ ਤੇ ਇੱਕ ਨੋਪੀ ਇੱਧਰ ਜ਼ਿਆਦੀ ਆ, ਤੇ ਉਹ ਉੱਥੇ ਆਣ ਕੇ ਟਰੈਕਟਰ ਖੁੱਭ ਗਿਆ। ਫਿਰ ਉੱਥੋਂ ਫਿਰ ਮਸਾਂ ਕੱਢਿਆ। ਤੇ ਆਹ ਜਿਹੜੇ ਆਪਾਂ ਗੇੜੇ ਲਾਏ ਆ, ਇਹ ਬੰਦ ਕਰਕੇ ਤਵੀਆਂ ਅੱਗੋਂ ਚੁੱਕ ਕੇ ਤੇ ਤੀਜੇ ਹਾਈ 'ਚ ਆਪਾਂ ਗੇੜੇ ਲਾਏ ਆ, ਉਹ ਤੁਸੀਂ ਵੇਖ ਲਿਆ ਜੇ, ਮੈਂ ਵੀਡੀਓ ਦੇ ਕਲਿੱਪ ਨਾਲ ਲਾ ਦੂੰਗਾ। ਤੇ ਉਵੇਂ ਦਾ ਟਰੈਕਟਰ ਜੇ ਆਪਾਂ ਦੂਜੇ 'ਚ ਲਾਉਣੇ ਆ, ਦੂਜੇ 'ਚ ਤੋਰਾ ਘੱਟ ਏ, ਦੂਜੇ 'ਚ ਸਲਿੱਪ ਕੱਢ ਜਾਂਦਾ। ਤੇ ਤੀਜੇ 'ਚ ਇੰਨਾ ਹੈਗਾ ਵੀ ਤੀਜੇ 'ਚ ਮਾੜਾ ਜਿਹਾ ਦਬ ਜਾਂਦਾ, ਪਰ ਤੁਰਿਆ ਆਉਂਦਾ ਟਰੈਕਟਰ। ਤੇ ਆਹ ਹੁਣ ਇੰਨੀ ਕੁ ਫੁੱਲ ਹੀ ਗਈ ਆ, ਤੇ ਇਹ ਚਲੋ ਜਦੋਂ ਮਾੜੀ ਹਵਾ ਲੱਗ ਜੇਗੀ ਤੇ ਇਹ ਪੈਲੀ ਵਧੀਆ ਵਗ ਜੇਗੀ। ਤੁਹਾਨੂੰ ਨੋਪੀ ਵਿਖਾਉਣਾ ਮੈਂ ਕਿੰਨੀ ਕਿੰਨੀ ਐ ਇਹ।
ਬੈਕ ਧੱਕ। ਬੈਕ ਧੱਕ ਦੇ। ਅੱਗੋਂ ਲਾ ਕੇ।
ਕਿੱਲਾ ਕਿੱਥੇ ਰੱਖਿਆ ਜੀ?
ਹੋਰ ਆਈ ਪਿਛਲੇ ਐਤਵਾਰ ਤੇ ਆਉਣ ਨੂੰ ਫਿਰਦੇ ਆ।
ਉੱਥੇ ਖਾਲੀ ਟਰੈਕਟਰ ਨਹੀਂ ਤੁਰਨਾ ਕਦੇ।
ਇਹ ਇਹਨੂੰ ਨਾ ਕਰਕੇ ਨਾ ਉਵੇਂ ਬਾਅਦ ਚ ਕਿਹੜਾ ਗੇੜਾ ਲਾ ਕੱਢ ਕੇ ਵਾੜੀ ਜਾਊਗੀ।
ਆਹ ਦੇ ਦੇ ਯਾਰ, ਉਹ ਤੁਸੀਂ ਦਿੰਦਾ ਆ ਉਹ ਦੂਜਾ ਦੇ।
ਤੇ ਹੋਰ ਫੇਰ ਤੀਜਾ ਪਾ ਦੇ। ਤੀਜਾ ਯਾਰ ਸਪੀਡ ਚ ਹੁੰਦਾ ਵਾ ਨਾ।
ਤੇ ਵੀਰੋ, ਆ ਇੰਨੀ ਇੰਨੀ ਨੋਪੀ ਆ, ਇੰਨੀ ਇੰਨੀ, ਇੰਨੀ ਇੰਨੀ ਨੋਪੀ ਇੱਧਰ ਆ। ਅਜੇ ਇੱਧਰ ਇੰਨੀ ਆ ਤੇ ਉੱਧਰਲੀ ਸਾਈਡ ਇੱਧਰ ਵੀ ਜ਼ਿਆਦੀ ਆ। ਤੇ ਆਪਣੇ ਤਾਂ ਅਜੇ ਮਹੀਨਾ ਹੋ ਗਿਆ ਤਾਂ ਵੀ ਨਹੀਂ ਅਜੇ ਸੁੱਕੀ ਪੈਲੀ। ਇਹ ਵਾਹਿਆ ਵੈਸੇ ਬਣਨੀਆਂ ਪੈਲੀਆਂ, ਸੁੱਕਣ ਗਈਆਂ। ਤੇ ਇਹ ਆਪਣਾ 1609 ਸੀਗਾ ਝੋਨਾ। ਤੇ ਜੇ ਅੱਜ ਇਹ ਪਾਣੀ ਨਾ ਆਇਆ ਹੁੰਦਾ ਤੇ ਇਹ 4-5 ਲੱਖ ਦਾ ਆ ਜਾਣਾ ਸੀਗਾ, 4-5 ਲੱਖ ਦਾ ਨੁਕਸਾਨ ਹੋ ਗਿਆ। ਬਾਕੀ ਕੋਈ ਨਹੀਂ, ਸਾਰਿਆਂ ਦੇ ਨਾਲ ਹੀ ਆ। ਤੇ ਆਹ ਫਾੜ ਆ ਇੱਧਰ ਦਾ, ਫਾੜ ਦਾ ਕੰਢਾ। ਇੱਥੇ ਹੁਣ ਥੋੜ੍ਹੇ ਕੁ ਦਿਨ ਹੀ ਹੋਏ ਪਾਣੀ ਸੁੱਕਿਆ ਅਜੇ। ਤੇ ਉਹ ਪਰਾਂ ਥੋੜ੍ਹਾ ਜਿਹਾ ਨੀਵਾਂ ਥਾਂ ਵਾ, ਉਹ ਉੱਥੇ ਅਜੇ ਨਹੀਂ ਸੁੱਕਾ ਪਾਣੀ। ਬੜੀਆਂ ਥਾਵਾਂ ਤੇ ਨਹੀਂ ਅਜੇ ਲੋਕਾਂ ਦੇ ਪਾਣੀ ਸੁੱਕਾ ਅਜੇ। ਤੇ ਕਈਆਂ ਥਾਵਾਂ ਤੇ ਤਾਂ ਕਣਕ ਬੀਜੀ ਵੀ ਨਹੀਂ ਜਾਣੀ। ਆਪਣੇ ਤਾਂ ਚਲੋ ਫਿਰ ਵੀ ਪੈਲੀ ਆਪਾਂ ਵਾਹ ਦੇਣ ਲੱਗੇ ਆ ਤੇ ਬੀਜੀ ਜਾਊਗੀ, ਆਪਣਾ ਥਾਂ ਉੱਚਾ ਫਿਰ ਵੀ। ਤੇ ਕਈਆਂ ਦੇ ਹੁਣ ਨਹੀਂ, ਦੂਜਾ ਥਾਂ ਬੜਾ ਨੀਵਾਂ, ਫਿਰ ਵੀ ਦੂਜਾ ਉਹਨਾਂ ਦੇ ਹੁਣ ਨਹੀਂ, ਮੁਸ਼ਕਲ ਹੀ ਬੀਜੀ ਜਾਊਗੀ, ਕਿਉਂਕਿ ਪਾਣੀ ਖੜਾ, ਪਾਣੀ ਸੁੱਕਦਾ ਨਹੀਂ ਪਿਆ। ਹੁਣ ਉਹ ਉੱਧਰ ਵੇਖੋ ਤੁਸੀਂ, ਉਹ ਪਰਲੇ ਸਿਰੇ ਅਜੇ ਫਿਰ ਵੀ ਥਾਂ ਸੁੱਕਾ ਵਾ, ਤੇ ਉਹ ਨੋਪੀ ਕਰਕੇ ਉਹ ਫਿਰ ਵੀ ਸਲਿੱਪ ਟਰੈਕਟਰ ਕੱਢੀ ਜਾਂਦਾ। ਅਸੀਂ ਹਫ਼ਤਾ 2 ਹਫ਼ਤੇ ਪਹਿਲਾਂ ਉਹਨੂੰ ਫਿਰਦੇ ਸੀਗੇ ਤੇ ਸਾਨੂੰ ਇਹੀ ਜਿਵੇਂ ਦੀ ਹੁਣ ਪੈਲੀ ਹੈਗੀ ਆ, ਐਵੇਂ ਦੀ ਸੀ ਉਦੋਂ ਵੀ, ਤੇ ਸਾਨੂੰ ਇਹੀ ਵੀ ਸੁੱਕ ਗਈ ਏ, ਪਰ ਇਹ ਦਿਲ ਦਾ ਵਹਿਮ ਹੀ ਆ। ਉਹ ਸਾਰੀ ਨੋਪੀ ਉੱਤੇ ਉਹ ਤੋਂ ਮਾੜੀ ਮਾੜੀ ਸੁੱਕੀ ਲੱਗਦੀ ਆ ਤੇ ਹੈਗੀ ਸਾਰੀ ਵਿੱਚੋਂ ਗਿੱਲੀ ਆ। ਆਹ ਤੁਹਾਨੂੰ ਵਿਖਾਉਣਾ, ਨਿਰਾ ਚਿੱਕੜ ਹੀ ਆ ਅਜੇ। ਆਹ ਵੇ, ਆਹ ਸਾਰਾ ਹੀ, ਆਹ ਵੇ, ਆਹ ਸਾਰੀ ਨੋਪੀ ਗਿੱਲੀ ਹੈ ਜੇ। ਆਹ ਵੇ, ਇਹ ਟਰੈਕਟਰ ਨੂੰ ਤੁਰਨ ਹੀ ਨਹੀਂ ਦਿੰਦੀ। ਕਈ ਵੀਰ, ਇੱਕ ਵੀਰ ਆਂਹਦਾ ਸੀਗਾ ਵੀ ਦੂਜਾ ਤੁਸੀਂ ਇਹ ਟਰੈਕਟਰ ਵੈਸੇ ਪਹਿਲੇ ਲੋ ਤੇ ਚੌਥੇ ਲੋ ਚ ਵਗਣ ਵਾਲੇ ਆ। ਚਲੋ ਠੀਕ ਆ ਗੱਲ ਤੁਹਾਡੀ। ਬਾਕੀ ਇਹਦੇ ਪਹਿਲੇ ਚ ਤੇ ਚੌਥੇ ਚ ਤੇ ਚਲੋ ਫਿਰ ਵੀ ਵਾਹਵਾ ਚੱਕਰ ਨੇ, ਪਹਿਲੇ ਚ ਵਾਹਵਾ ਘੱਟ ਨੇ। ਤੇ ਇਹਦੇ ਦੂਜੇ 'ਚ ਸਵਰਾਜ ਦੇ ਪਹਿਲੇ ਹਾਈ ਨਾਲੋਂ ਥੋੜੇ ਵੱਧ ਨੇ। ਤੇ ਹੁਣ ਆਪਾਂ 18 ਤਵੀਆਂ ਪਾਈਆਂ ਹੋਈਆਂ ਤੇ ਪਹਿਲੇ ਤੇ ਚੌਥੇ 'ਚ ਤਾਂ ਇਹਨੇ ਸਪੀਡ ਹੀ ਨਹੀਂ ਬੰਨੀ, ਹੁਣ ਦੂਜੇ 'ਚ ਹੀ ਇਹਦੇ ਚੱਕਰ ਬਣਦੇ ਪੂਰੇ। ਤੇ ਇਹ ਦੂਜੇ 'ਚ ਇਹਨੂੰ ਪਰਵਾਹ ਵੀ ਕੋਈ ਨਹੀਂ ਗੀ, ਵਧੀਆ ਤੁਰਿਆ ਆਉਂਦਾ। ਤੇ 11 ਹਲਾਂ ਤੇ ਵੀ ਇਹਨੂੰ ਪਰਵਾਹ ਕੋਈ ਨਹੀਂ ਦੂਜੇ 'ਚ। ਤੇ ਚਲੋ ਆਪਾਂ ਜਿਵੇਂ 13 ਹਲ ਨੇ ਆਪਣੇ ਕੋਲ, ਤੇ ਆਪਾਂ ਇਹਨੂੰ ਜਿਵੇਂ ਅੱਪੜ ਪੈਲੀ ਵਾਹੀ ਦੀ ਜਦੋਂ, ਉਦੋਂ ਆਪਾਂ ਪਹਿਲੇ ਹਾਈ 'ਚ ਵਾਹੀ ਦੀ ਆ ਚੰਗੀ ਨੱਪ ਕੇ, ਤੇ ਬਾਅਦ 'ਚ ਫਿਰ ਆਪਾਂ ਦੂਜੇ ਹਾਈ 'ਚ ਦੋਹਰ ਲਾ ਦਈ ਦੀ ਆ। ਹਲਾਂ ਜੇ ਦੋਹਰ ਲਾਉਣੀ ਹੋਵੇ। ਆਵੇ ਆਹ ਰੇਕ ਥਾਂ ਤੇ ਆ, ਵੇਖ ਲਓ ਤੁਸੀਂ। ਆਵੇ ਆਹ ਉੱਤੇ ਉੱਤੇ ਨੋਪੀ ਆ, ਇੰਨੀ ਇੰਨੀ ਨੋਪੀ ਆ। ਸਾਰੇ ਵੀਰਾਂ ਨੇ ਐਵੇਂ ਕੀਤਾ, ਥੋੜੀ ਥੋੜੀ ਪੈਲੀ ਫੋਲ ਕੇ ਹੁਣ ਉਹ ਵੀਰਾਂ ਨੇ ਸੁਹਾਗਾ ਮਾਰਤਾ। ਹੁਣ ਏਦਾਂ ਫੋਲ ਕੇ ਹੀ ਇਹ ਪੈਲੀ ਸੁੱਕਣੀ ਆ, ਉਵੇਂ ਤਾਂ ਕੋਈ ਹੱਲ ਨਹੀਂਗਾ। ਤੇ ਤੁਹਾਨੂੰ ਆਪਣੀ ਮੋਟਰ ਦੇ ਵੀ ਹਾਲ ਵਿਖਾਉਣਾ, ਕੀ ਹਾਲ ਨੇ। ਆਪਣੀ ਜਿਹੜੀ ਪਹਿਲਾਂ ਪੁਰਾਣੀ ਖੂਹੀ ਸੀਗੀ, ਉਹ 2023 ਦੇ ਵਿੱਚ ਆਪਾਂ ਮੋਟਰ ਨਹੀਂ ਸੀ ਉਦੋਂ ਕੱਢਣ ਦਾ ਟਾਈਮ ਹੀ ਨਹੀਂ ਸੀ ਮਿਲਿਆ ਤੇ ਮੋਟਰ ਵਿੱਚੇ ਰਹਿ ਗਈ ਸੀ। ਤੇ ਫੇਰ ਆਪਾਂ ਕਣਕ ਜਦੋਂ ਬੀਜੀ ਆ, ਕਣਕ ਵੱਢਣ ਦੇ ਟਾਈਮ ਤੇ ਉਦੋਂ ਆਪਾਂ ਕੱਢੀ ਸੀਗੀ। ਤੇ ਹੁਣ ਆਹ ਵੇਖ ਸਕਦੇ ਤੁਸੀਂ, ਪਾਣੀ ਵਿੱਚ ਅਜੇ ਹੈਗਾ ਵਾਧੂ। ਇਹ ਅਜੇ ਪਾਣੀ ਸੁੱਕਣਾ ਨਹੀਂਗਾ, ਇਹ ਅਜੇ ਗਰਮੀਆਂ ਤੱਕ ਮਸਾਂ ਸੁੱਕੂਗਾ। ਤੇ ਇੰਨਾ ਸ਼ੁਕਰ ਆ ਵੀ ਆਪਾਂ ਮੋਟਰ ਨਹੀਂ ਪਾਈ ਵਿੱਚ ਫੇਰ। ਆਹ ਸਾਰੀ ਦੂਜਾ ਕਲਾਲੀ ਹੋਈ ਹੋਈ ਤੇ ਗੰਦ ਪਹਿਲਾਂ। ਇੱਥੇ ਨਿਸ਼ਾਨੀ ਵੀ ਹੋਊਗੀ। ਆਹ ਜਿਹੜੀ ਆਪਣੀ ਜਿਹੜੀ ਕੋਠੀ ਆ, ਇਹ ਕੋਠੀ ਦੇ ਉੱਤੋਂ ਦੀ ਪਾਣੀ ਲੰਘਦਾ ਰਿਹਾ। ਆਵੇ ਆਹ ਇੱਥੇ ਨਿਸ਼ਾਨੀਆਂ ਲੱਗੀਆਂ ਹੋਈਆਂ ਆਵੇ ਪਾਣੀ ਦੀਆਂ। ਆਵੇ ਇੰਨਾ ਪਾਣੀ ਸੀ ਇੱਥੇ, ਇੰਨਾ ਪਾਣੀ ਵਗਦਾ ਰਿਹਾ। ਅਜੇ ਆਹ ਉਹ ਵੀਰਾਂ ਦੇ ਅਜੇ ਜੇ ਫਾੜ ਏ, ਉਹ ਉਹਨਾਂ ਦੇ ਤਾਂ ਅਜੇ ਮੁਸ਼ਕਲ ਹੀ ਆ। ਆਹ ਜਿੰਨਾ ਵੀਰਾਂ ਨੇ ਵੀ ਕਈਆਂ ਨੇ ਪੈਲੀ ਵਾਹੀ ਆ, ਉਹਨਾਂ ਮਾੜੀ ਮਾੜੀ ਪਹਿਲਾਂ ਫੋਲ ਕੇ ਪੈਲੀ ਤੇ ਫੇਰ ਹੀ ਪੈਲੀਆਂ ਵਗੀਆਂ ਸਾਰਿਆਂ ਦੀਆਂ। ਅਜੇ ਆਹ ਤਾਂ ਵਾਹਵਾ ਦਿਨ ਲੱਗ ਜਾਣੇ ਇਹਨੂੰ। ਕਈਆਂ ਵੀਰਾਂ ਦੇ ਹੁਣ ਜਿਵੇਂ ਪਾਣੀ ਥੋੜਾ ਥੋੜਾ ਰਹਿ ਗਿਆ, ਚਾਰ ਚਾਰ ਉਂਗਲਾਂ, ਪੰਜ ਪੰਜ ਉਂਗਲਾਂ, ਉਹਨਾਂ ਕੀ ਕੀਤਾ ਹੈ, ਉਹਨਾਂ ਟਰੈਕਟਰ ਕੱਲਾ ਫੇਰਤਾ ਵਿੱਚ 4x4, ਤੇ ਉਹਦਾ ਕਰਕੇ ਇਹ ਉਹਨਾਂ ਨੂੰ ਸੌਖਾ ਹੋ ਗਿਆ ਵੀ ਉਹ ਪਾਣੀ ਛੇਤੀ ਸੁੱਕ ਗਿਆ। ਤੇ ਜਿਹੜੇ ਵੀਰਾਂ ਨੇ ਹੁਣ ਪਾਣੀ ਟਰੈਕਟਰ ਫੇਰਿਆ ਹੀ ਨਹੀਂ, ਤੇ ਉਹਨਾਂ ਦੇ ਪਾਣੀ ਸੁੱਕਦਾ ਹੀ ਨਹੀਂ ਪਿਆ।
ਕਈ ਵੀਰ ਆਂਹਦੇ ਹੋਣੇ ਆ ਘੱਟਾ ਬੜਾ ਉੱਡਦਾ ਤੇ ਪੈਲੀ ਸੁੱਕੀ ਹੋਣੀ, ਪਰ ਨਹੀਂ, ਇਹ ਸਾਰੀ ਗਿੱਲੀ ਆ, ਥੱਲੇ ਨੋਪੀ ਹੈ ਨਾ, ਨੋਪੀ ਕਰਕੇ ਥੱਲੇ ਵੀ ਨਹੀਂ ਸੁੱਕੀ। ਤੇ ਨੋਪੀ ਕਰਕੇ ਦੂਜਾ ਟਰੈਕਟਰ ਇੱਕ ਤਾਂ ਸਲਿੱਪ ਕੱਢੀ ਜਾਂਦਾ, ਘੱਟ ਤੁਰਦਾ। ਤੇ ਫਿਰ ਘੱਟ ਪਹਿਲੀ ਕਿੱਲੀ ਲਾ ਕੇ ਆਪਾਂ 18 ਤਵੀਆਂ ਦੂਜਾ ਵਾਹੀ ਜਾਂਦੇ ਆ। ਇਧਰੋਂ ਤਾਂ ਵਗ ਪਿਆ ਵਾ, ਇਧਰੋਂ ਥੋੜਾ ਰਹਿ ਗਿਆ। ਇਹ ਵੀ ਵਾਹ ਕੇ ਫਿਰ ਸਾਡਾ ਪਹਿਲਾਂ ਦਾ ਇਰਾਦਾ ਸੀਗਾ ਵੀ ਦੋ ਹੋਰ ਲਾ ਕੇ ਜਾਵਾਂਗੇ, ਪਰ ਹੁਣ ਅਸੀਂ ਲਾ ਜੰਨੇ ਆ, ਫਿਰ 2-3 ਦਿਨਾਂ ਤੱਕ ਸੁੱਕ ਜੂਗਾ। ਹੁਣ ਆ ਜਿੱਥੇ ਪਹਿਲਾਂ ਲੰਘਿਆ ਟਰੈਕਟਰ ਤੇ ਇੱਥੇ ਮਾੜੀਆਂ ਤਵੀਆਂ ਤਾਂ ਚੁੱਕਣੀਆਂ ਪੈਂਦੀਆਂ, ਫਿਰ ਉਵੇਂ ਤੁਰਦਾ ਨਹੀਂ। ਹੁਣ 18 ਤਵੀਆਂ ਹੈਗੀਆਂ ਵੀ ਬੜੀਆਂ ਭਾਰੀਆਂ ਨੇ ਤੇ ਤਵੀਆਂ ਬਹਿੰਦੀਆਂ ਬੜੀਆਂ ਠਾਂ। 2 ਹਫ਼ਤੇ ਪਹਿਲਾਂ ਆਉਣ ਨੂੰ ਫਿਰਦੇ ਹਾਂ ਤੇ ਸਾਨੂੰ ਇਹ ਸੀ ਵੀ ਅਸੀਂ ਚੱਲ ਆਖਿਆ ਵੀ ਚੱਲ ਪੈਲੀ ਹੋਰ ਸੁੱਕ ਜੇਗੀ, ਤੇ ਅਸੀਂ ਜਦੋਂ ਅੱਜ ਆਏ ਤੇ ਸਾਨੂੰ ਇਹ ਸੀ ਚੱਲ ਪੈਲੀ ਸੁੱਕੀ ਹੋਣੀ ਆ ਤੇ ਦੋ ਹੋਰ ਲਾ ਕੇ ਤੇ ਆਪਾਂ ਦੂਜੇ ਤੀਜੇ ਦਿਨ ਕੇਰ ਦਿਆਂਗੇ ਕਣਕ। ਪਰ ਆਣ ਕੇ ਵੇਖਿਆ ਤੇ ਉਹ ਤੁਰਦਾ ਹੀ ਨਹੀਂ ਟਰੈਕਟਰ।
ਕਈ ਵੀਰਾਂ ਨੂੰ ਇਹ ਬੜੀ ਆਦਤ ਹੁੰਦੀ ਆ, ਤਵੀਆਂ ਦੇ ਨਾ ਪੁੱਠੇ ਗੇੜੇ ਬੜੇ ਲਾਉਂਦੇ ਆ, ਤੇ ਉਹਦੇ ਨਾਲ ਤਵੀਆਂ ਦੇ ਗੁੱਲਿਆਂ ਨੂੰ ਬੜਾ ਨੁਕਸਾਨ ਹੁੰਦਾ ਤੇ ਉਹ ਕਈ ਵਾਰ ਟੁੱਟ ਜਾਂਦੇ ਆ। ਆਪਣੇ ਕੋਲ ਪਹਿਲਾਂ 14 ਤਵੀਆਂ ਸੀ ਤੇ ਉਹ ਕਿਸੇ ਨੇ ਤਵੀਆਂ ਵਾਹੀਆਂ, ਲੈ ਗਿਆ ਕੋਈ ਆਪਣੇ ਤੋਂ ਮੰਗ ਕੇ, ਤੇ ਉਹ ਪੁੱਠੀਆਂ ਫੇਰੀ ਗਿਆ ਤੇ ਉਹਦਾ ਗੁੱਲਾ ਐਸਾ ਟੁੱਟਾ, ਉਹ ਮੁੜ ਕੇ ਸੂਤਰ ਹੀ ਨਹੀਂ ਆਈਆਂ, ਉਹਦਾ ਗੁੱਲਾ ਹੀ ਟੁੱਟ ਜਾਂਦਾ ਹੁੰਦਾ ਸੀ। ਤੇ ਇਸੇ ਕਰਕੇ ਫਿਰ ਹੁਣ ਆਹ ਆਪਾਂ ਇਹ ਬਹੁਤ ਘੱਟ ਕੇ ਲੋਕਾਂ ਨੂੰ ਦੇਈ ਦੀਆਂ। ਤੇ ਆਪ ਤਾਂ ਚਲੋ ਚਲਾਈ ਦੀ ਚੀਜ਼ ਤੇ ਆਪ ਤਾਂ ਧਿਆਨ ਨਾਲ ਚਲਾਈ ਦੀ ਆ। ਕਈ ਹੁਣ ਵੀਰ ਆਪਦੀ ਚੀਜ਼ ਸਮਝ ਕੇ ਨਹੀਂ ਚਲਾਉਂਦੇ। ਚਲੋ ਆਪਦੀ ਚੀਜ਼ ਸਮਝ ਕੇ ਚਲਾਉਣ, ਦੇਣ ਦਾ ਹਰਜ ਵੀ ਕੋਈ ਨਹੀਂ ਚੀਜ਼। ਤੇ ਜੇ ਚਲੋ ਥਾਂ ਹੀ ਪੱਟਣਾ ਤੇ ਆਪਾਂ ਪੁੱਠਾ ਗੇੜਾ ਲਾਉਣ ਦੀ ਬਜਾਏ ਆਪਾਂ ਹੱਲਾਂ ਹੀ ਪਾ ਲਈਏ। ਹੱਲਾਂ ਪਾ ਕੇ ਤੇ ਉਹਦੇ ਨਾਲ ਹੀ ਦੂਜਾ ਆਪਾਂ ਮਿੱਟੀ ਪੱਟ ਸਕਦੇ ਆਂ। ਆਹ ਹੁਣ ਆਹ ਜਿਹੜੀ ਆ ਧੂੜ ਉੱਡਦੀ ਪਈ, ਇਹ ਮੈਨੂੰ ਲੱਗਦਾ ਜਿਹੜੀ ਆ ਪਰਾਲੀ ਆ, ਇਹਦੇ ਉੱਤੇ ਨੋਪੀ ਬੜੀ ਜ਼ਿਆਦੀ ਆ, ਉਹਦਾ ਜ਼ਿਆਦਾ ਘੱਟਾ ਉੱਡਦਾ ਪਿਆ। ਮਿੱਤਰੋ, ਆਹ ਗੁੱਲਾ ਤਾਂ ਟੁੱਟ ਗਿਆ ਤਵੀਆਂ ਵਾਲਾ ਤੇ ਰੱਬੋਂ ਵਿੱਚ ਇੱਕ ਇੱਕ ਆ ਸੀਗਾ ਤੇ ਉਹ ਹੁਣ ਪਾਉਣ ਲੱਗੇ ਆ। ਤੇ ਅੱਜ ਜਦੋਂ ਟਰੈਕਟਰ ਖੁੱਭ ਜਾਂਦਾ, ਫੇਰ ਆਪਾਂ ਪਿੱਛੇ ਤੁਹਾਨੂੰ ਵਿਖਾਉਣਾ ਹਿੱਸੇ ਵਾਲਾ ਹੈਗਾ ਜੁਗਾੜ ਜਿਹਾ, ਉੱਥੇ ਫੱਟੀ ਲਾ ਕੇ ਤੇ ਕੱਢ ਲਈਦਾ। ਉਵੇਂ ਤਾਂ ਇਹ ਫਿਰ ਸੰਗਲ ਨਾਲ ਹੀ ਨਿਕਲਣੀਆਂ ਸੀਗੀਆਂ। ਇੱਥੇ ਬੜੀ ਵਾਰ ਖੁੱਭਾ। ਫੇਰ ਆਪਾਂ ਇੱਧਰਲੀ ਸਾਈਡ ਜ਼ਿਆਦਾ ਖੁੱਭਦਾ ਟਰੈਕਟਰ। ਤੇ ਇੱਥੇ ਆਪਾਂ ਹੁਣ ਤੀਜੇ ਚ ਲਾ ਕੇ ਇੱਕ ਗੇੜੇ ਕੱਢਤੇ ਆ। ਤੇ ਆਪਾਂ ਹੁਣ ਐਵੇਂ ਤਵੀਆਂ ਕੱਢ ਲਈ ਦੀਆਂ ਜਦੋਂ ਖੁੱਭਦਾ। ਤੇ ਹੁਣ ਆਪਾਂ ਵੈਸੇ ਵਗ ਹੀ ਗਈ ਪੈਲੀ, ਤੇ ਆਪਾਂ ਹੁਣ ਘਰੇ ਚੱਲੇ ਆਂ ਹੁਣ। ਵੀਰੋ, ਆਪਾਂ ਇੱਥੇ ਫੱਟੀ ਫਸਾ ਕੇ ਤੇ ਟਰੈਕਟਰ ਬਾਹਰ ਕੱਢ ਲੈਂਦੇ ਰਹੇ ਆਂ। ਇਹ ਦੋ ਬੰਨੇ ਹੈਗੀ ਆ, ਕਈ ਵਾਰ ਇੱਧਰੋਂ ਵੈਸੇ ਜ਼ਿਆਦਾ ਉਡਾਈ ਦੀ ਸੀ, ਜਦੋਂ ਪਰਾਂ ਨੂੰ ਟਰੈਕਟਰ ਘੁਮਾਈ ਦਾ ਸੀ ਖੱਬੀ ਸਾਈਡ ਨੂੰ, ਤੇ ਫਿਰ ਤਵੀਆਂ ਨਾਲ ਨਹੀਂ ਸੀ ਲੱਗਦੀਆਂ। ਫਿਰ ਆਪਾਂ ਉਸ ਹਿਸਾਬ ਨਾਲ ਫਿਰ ਟਰੈਕਟਰ ਬਾਹਰ ਕੱਢ ਲੈਂਦੇ ਆਂ।